ਹੁਕਮ ਬਜਾ ਕੇ ਚੱਲਿਆ ਹਾਂ। ਆਤਮਾ ਗ੍ਰੰਥ ਅੰਦਰ, ਸਰੀਰ ਨੂੰ ਪੰਥ ਅੰਦਰ ਹੀ ਇਹਦੇ ਵਿੱਚ ਸਮਾ ਕੇ ਚੱਲਿਆ ਹਾਂ। ਦੇਹਧਾਰੀ ਗੁਰੂਆਂ ਦੀ ਰੀਤ ਹੁਣ ਤੋਂ ਸਦਾ ਲਈ ਮੁਕਾ ਕੇ ਚੱਲਿਆ ਹਾਂ। ਗੁਰੂ ਗ੍ਰੰਥ ਨੂੰ ਪੰਥ ਦੇ ਲਾ ਲੈ ਕੇ ਹੁਣ ਮੈਂ ਫਤਿਹ ਗਜਾ ਕੇ ਚੱਲਿਆ। ਜਿਹੜੀ ਫਤਿਹ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤੁਹਾਡੇ ਨਾਲ ਸਾਂਝ ਕਰਕੇ ਗਜਾਈ ਹੋਵੇ, ਪਰ ਯਾਦ ਰੱਖੋ, ਉਸ ਫਤਿਹ ਨੂੰ ਕਦੇ ਤਜਾਂਜਲੀ ਨਹੀਂ ਦੇਣੀ ਚਾਹੀਦੀ। ਆਓ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰੀਏ ਤੇ ਗੱਜ ਵੱਜ ਕੇ ਫਤਿਹ ਗਜਾਉਣਾ ਕਰੀਏ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ, ਜਿਨ੍ਹਾਂ ਦਾ ਅੱਜ ਹੀ ਜਨਮ ਦਿਹਾੜਾ ਬੜੀ ਚੜ੍ਹਦੀ ਕਲਾ ਨਾਲ ਦੇਸ਼ਾਂ ਵਿਦੇਸ਼ਾਂ ਵਿੱਚ ਵੀ ਮਨਾਇਆ ਜਾ ਰਿਹਾ ਹੈ। ਸ਼ਹੀਦਾਂ ਦੇ ਸਥਾਨ ਧੰਨ ਧੰਨ ਬਾਬਾ ਮਤੀ ਜੀ, ਉਸ ਸਥਾਨ ਉੱਤੇ ਵੀ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾ ਰਿਹਾ ਹੈ। ਪਰ ਯਾਦ ਰੱਖੋ, ਮੈਂ ਰਵਿਦਾਸ ਭਗਤ ਦੀ ਤੇ ਜਿਹੜੇ ਉਹਨਾਂ ਇਹ ਦਿਨ ਮਨਾਉਣ ਵਾਲੇ ਆ ਨਾ, ਇੱਕ ਸੁਨੇਹਾ ਜਾਂਦਾ ਜਾਂਦਾ ਜ਼ਰੂਰ ਦੇਣੇ। ਪਰ ਮਿੱਤਰੋ, ਬੜੇ ਗ੍ਰੰਥ ਆ ਉਹਨਾਂ ਦੇ, ਬੜਾ ਕੁਝ ਉਹਨਾਂ, ਬੜਾ ਸੰਗਰਾਮ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਝੱਲਿਆ ਜਾਤ ਪਾਤ ਨੂੰ ਮਿਟਾਉਣ ਵਾਸਤੇ। ਤੇ ਮਿੱਤਰੋ, ਆਪਾਂ ਅਸੀਂ ਜਾਣ ਕੇ ਹੀ ਨਾ ਨੀਵੇਂ ਬਣੇ ਰਹੀਏ। ਭਗਤ ਰਵਿਦਾਸ ਜੀ ਦੀ ਬੜੀ ਵੱਡੀ ਸੋਚ ਸੀ ਤੇ ਕਈ ਵਾਰ ਅਸੀਂ ਇਸ ਗੱਲ ਤੇ ਵੀ ਗੁੱਸਾ ਕਰਦੇ ਹਾਂ ਵੀ ਉਹਨਾਂ ਨੂੰ ਭਗਤ ਹੀ ਨਾ ਆਖੋ, ਗੁਰੂ ਵੀ ਆਖੋ। ਪਰ ਮਿੱਤਰੋ, ਯਾਦ ਰੱਖੋ, ਗੁਰੂ ਸੁਮੇਲ ਕਰਕੇ ਬਣਿਆ ਤੇ ਇਹ ਕੋਈ ਕਿਸੇ ਦੀ ਤਾਕਤ ਨਹੀਂ ਭਈ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਉਹਨਾਂ ਨੂੰ ਵੱਖਰਾ ਵੀ ਕਰ ਦੇਣ ਦੀ ਸੰਭਾਵਨਾ ਕੋਈ ਕਰੇ। ਭਾਵੇਂ ਉਹਨੂੰ ਗੁਰੂ ਕਹਿ ਲਈਏ, ਇਹ ਵੀ ਕੋਈ ਅਤਿਕਥਨੀ ਨਹੀਂ, ਕਿਉਂਕਿ ਉਹ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਤੇ ਜੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਤੇ ਉਹਨਾਂ ਨੂੰ ਗੁਰੂ ਦਾ ਦਰਜਾ ਵੀ, ਤੇ ਜੇ ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਗਤ ਕਰਕੇ ਲਿਖਿਆ ਤੇ ਭਗਤ ਦੀ ਕੋਈ ਘੱਟ ਵਡਿਆਈ ਨਹੀਂ ਹੁੰਦੀ। ਭਗਤ ਬਣਨਾ ਕੋਈ ਸੌਖਾ ਨਹੀਂ। ਉਹਨਾਂ ਦਿਨਾਂ ਦੇ ਅੰਦਰ ਇਹ ਦੋ ਜਿਹੜੇ ਹੈ ਸ਼੍ਰੋਮਣੀ ਭਗਤ ਜੀ, ਭਗਤ ਕਬੀਰ ਜੀ ਤੇ ਭਗਤ ਰਵਿਦਾਸ ਜੀ, ਇਹਨਾਂ ਨੇ ਆਪਣੀ ਜ਼ਿੰਦਗੀ ਅੰਦਰ ਬੜਾ ਵੱਡਾ ਸੰਗਰਾਮ ਲੜਿਆ। ਲੜਿਆ ਕਿਹਨਾਂ ਨਾਲ? ਉਹ ਜਾਤ ਦੇ ਹੰਕਾਰੀਆਂ ਨਾਲ, ਉਹ ਜਾਤ ਪਾਤ ਦੀਆਂ ਵੰਡੀਆਂ ਨਾਲ। ਪਰ ਮਿੱਤਰੋ, ਅੱਜ ਅਸੀਂ ਉਹਨਾਂ ਦੇ ਕੋਲੋਂ ਫੇਰ ਮੁਥਾਜ ਹੈ। ਜਿਹੜਾ ਭਗਤ ਰਵਿਦਾਸ ਇਹ ਗੱਲ ਕਹਿੰਦਾ ਵੀ ਮੈਂ ਮੂਰਤੀ ਵਿੱਚ ਨਹੀਂ, ਪਰ ਯਾਦ ਰੱਖੋ, ਅਸੀਂ ਉਹਦੀ ਮੂਰਤੀ ਬਣਾ ਕੇ ਰਹਿ ਗਏ। ਬੜੇ ਗ੍ਰੰਥ ਹੈ, ਤੇ ਜੇ ਆਪਾਂ ਉਹਦੇ ਸਿਧਾਂਤ ਨੂੰ ਨਹੀਂ, ਉਹ ਕੇਸਾਂ ਧਾਰੀ ਸੀ, ਤੇ ਮਿੱਤਰੋ ਆਪਾਂ ਵੀ ਕੇਸ ਧਾਰੀ ਕਰਕੇ ਉਹਦਾ ਗੁਰਦੁਆਰਾ, ਉਹਦਾ ਸਥਾਨ ਬਣਾਈਏ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰੀਏ, ਕੋਈ ਨਹੀਂ ਰੋਕੇਗਾ। ਪਰ ਸਿਧਾਂਤ ਹੀ ਰਵਿਦਾਸ ਭਗਤ ਜੀ ਦੇ ਉੱਤੇ ਚੱਲਣਾ ਬੜਾ ਜ਼ਰੂਰੀ ਹੈ। ਵੱਖਵਾਦੀ ਨਾ ਬਣੀਏ, ਆਪਾਂ ਗੁਰੂ ਨਾਲ ਜੁੜ ਕੇ, ਭਗਤ ਜੀ ਨਾਲ ਜੁੜ ਕੇ ਉਹਨਾਂ ਦੇ ਜੀਵਨ ਦੇ ਸਿਧਾਂਤ ਨੂੰ ਪੜ੍ਹੀਏ ਤੇ ਜਾਣੀਏ। ਜਦੋਂ ਆਪਾਂ ਉਹਨਾਂ ਦੇ ਸਿਧਾਂਤ ਨੂੰ ਜਾਣ ਲਾਂਗੇ ਤੇ ਫਿਰ ਹੀ ਬੁੱਲ੍ਹੇ ਦੀਆਂ ਸਤਰਾਂ ਬੜੀਆਂ ਸੁੰਦਰ ਹੈ। ਆਂਹਦਾ ਬੁੱਲ੍ਹਿਆ, ਰੱਬ ਤੈਥੋਂ ਵੱਖ ਨਹੀਂ, ਪਰ ਤੇਰੀ ਵੇਖਣ ਵਾਲੀ ਅੱਖ ਨਹੀਂ। ਮਾਂ ਦੇ ਗ੍ਰਹਿ ਵਿਖੇ ਇੱਕ ਬੱਚਾ ਜਨਮ ਲੈਂਦਾ ਹੈ ਤੇ ਜੇ ਉਸ ਬੱਚੇ ਨੂੰ ਪੁੱਛਿਆ ਜਾਵੇ ਵੀ ਤੇਰੀ ਜਾਤ ਕੀ ਹੈ, ਤੇ ਮੈਂ ਇੱਕੋ ਹੀ ਗੱਲ ਆਖੂੰਗਾ, ਦੀਨ ਦੁਨੀਆ ਦੇ ਮਾਲਕ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਿਹੜੀ ਇਬਾਰਤ ਸਾਨੂੰ ਦੱਸੀ ਹੈ, ਜੇ ਉਹ ਜਵਾਬ ਦੇਵੇਗਾ ਤੇ ਇੱਕ ਹੀ ਦੇਵੇਗਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਬੱਚੇ ਨੂੰ ਕਦੇ ਪੁੱਛੀਏ ਵੀ ਤੂੰ ਸਿੱਖ ਹੈ, ਹਿੰਦੂ ਹੈ, ਮੁਸਲਮਾਨ ਹੈ ਤੇ ਕੀ ਹੈ, ਉਹ ਬੰਦਾ ਵੀ ਫੇਰ ਇਹੋ ਹੀ ਜਵਾਬ ਦੇਵੇਗਾ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ। ਜਿਹੜਾ ਬੰਦਾ ਹਿੰਦੂ ਧਰਮ ਵਿੱਚ ਹੈ, ਮੈਂ ਕਹਿੰਦਾ ਉਹ ਪਰਪੱਕ ਰਵੇ। ਜੇ ਕੋਈ ਰਵਿਦਾਸ ਭਗਤ ਨੂੰ ਮੰਨਣ ਵਾਲਾ ਬੇਸ਼ੱਕ ਪਰਪੱਕ ਰਵੇ, ਪਰ ਉਹਦੀ ਗੱਲ ਨੂੰ ਹਿਰਦੇ ਵਿੱਚ ਧਾਰਨਾ ਕਰੇ। ਤੇ ਜਿਹੜਾ ਸੁਮੇਲ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੀਤਾ, ਇਹ ਵੱਖਵਾਦੀ ਵਾਲਾ ਸੁਮੇਲ ਜਿਹੜਾ ਇਹ ਆਪਾਂ ਨਾ ਕਰੀਏ, ਕਿਉਂਕਿ ਇਸ ਕਰਕੇ ਅਸੀਂ ਅੱਗੇ ਹੀ ਬੜੇ ਵੰਡ, ਮਨੂ ਸਿਮਰਤੀਆਂ ਦੀ ਵੰਡ ਵਿੱਚ ਹੀ ਵੰਡੇ ਹੋਏ ਆ ਤੇ ਏਕੇ ਦੀ ਜੋਤ ਏਕੇ ਵਿੱਚ ਹੀ ਸੁਮੇਲ ਕਰਕੇ ਅਸੀਂ ਵੱਡਾ ਇਕੱਠ ਕਰਕੇ ਤੇ ਦੁਨੀਆ ਦੇ ਲੋਕਾਂ ਨੂੰ ਦੱਸੀਏ ਵੀ ਅਸੀਂ ਏਕੇ ਆ ਤੇ ਪੰਜਾਬ ਵਾਲੇ ਏਕੇ ਦੀ ਡੋਰ ਵਿੱਚ ਬੰਧੇ ਹੋਏ। ਕਬੀਰ ਭਗਤ ਜੀ, ਜਿਹਨੇ ਬੜਾ ਵੱਡਾ ਸੰਗਰਾਮ ਲੜਿਆ, ਕਦੀ ਕਦੀ ਉਹਨਾਂ ਦੇ ਜਨਮ ਪ੍ਰਕਾਸ਼ ਤੇ ਵੀ ਜਾਣ ਦਾ, ਬੋਲਣ ਦਾ ਪਤਾ, ਪਰ ਇੱਕ ਗੱਲੋਂ ਸਾਨੂੰ ਵੀ ਬੜਾ ਦੁੱਖ ਹੁੰਦਾ ਹੈ। ਉਹਨੂੰ ਮੰਨਣ ਵਾਲੇ ਉਹ ਵੀ ਭਗਤ ਜੀ ਦਾ ਬੁੱਤ ਬਣਾ ਕੇ ਤੇ ਨਮਸਕਾਰਾਂ, ਜਿਹੜਾ ਭਗਤ ਕਬੀਰ ਜੀ ਆਪਾਂ ਨੂੰ ਸਿਧਾਂਤ ਦਿੰਦਾ ਹੈ, ਉਹਦੇ ਗ੍ਰੰਥਾਂ ਨੂੰ ਪੜ੍ਹਨਾ ਚਾਹੀਦਾ, ਬਾਣੀ ਨੂੰ ਪੜ੍ਹਨਾ ਚਾਹੀਦਾ। ਬੜਾ ਕੁਝ ਕਬੀਰ ਸਾਹਿਬ ਜੀ ਲਿਖ ਕੇ ਦੇ ਗਏ, ਉਹਨਾਂ ਜੀਵਨ ਨੂੰ ਪੜ੍ਹੀਏ। ਜੇ ਤੁਹਾਡਾ ਗੁਰੂ ਗ੍ਰੰਥ ਸਾਹਿਬ ਨਾਲ ਕੋਈ ਵੈਰ ਵਿਰੋਧ ਹੈ ਤੇ ਉਹਦੇ ਹੋਰ ਗ੍ਰੰਥ ਉਹਦਾ ਪ੍ਰਕਾਸ਼ ਕਰ ਲਓ, ਉਹਨੂੰ ਪੜ੍ਹੋ, ਉਹਦੇ ਸਿਧਾਂਤ ਨੂੰ ਜ਼ਰੂਰ ਜਾਣਨਾ ਕਰੀਏ। ਇਹ ਉਹਨਾਂ ਭਗਤਾਂ ਦੀ ਯਾਦ ਵਿੱਚ ਹੈ। ਭਰਾਓ ਖਾਲਸਾ ਜੀ, ਸਮਾਂ ਬੜੀ ਤੇਜ਼ੀ ਨਾਲ ਜਾਂਦਾ ਹੈ ਤੇ ਜਿਹੜਾ ਸਿਧਾਂਤ ਮੈਂ ਲੈ ਕੇ ਆਇਆ ਨਾ, ਜਿਹਦਾ ਸੁਪਨਿਆਂ ਤੂੰ ਸੁਲਤਾਨ ਹੈ, ਉਤਮ ਤੇਰੀ ਜਾਤ, ਸੈ ਵਰਿਆਂ ਦੇ ਵਿਛੜੇ ਆਣ ਮਿਲਾਵੇ ਰਾਤੀ। ਉਹ ਮਹਾਰਾਣੀ ਜਿੰਦ ਕੌਰ ਜਿਹੜੀ ਕਦੀ ਭਾਵੇਂ ਉਹਨਾਂ ਸੋਨੇ ਦੇ ਪਲੰਘਾਂ ਉੱਪਰ ਸੁੱਤੀ ਹੁੰਦੀ ਸੀ, ਪਰ ਅੱਜ ਉਹ ਸਿਧਾਂਤ ਨਾ ਕੋਈ ਸੋਨੇ ਦਾ ਪਲੰਘ ਹੈ। ਅੱਜ ਦੀ ਇਸ ਧਰਤੀ ਉੱਤੇ ਲੇਟੀ ਹੋਈ ਹੈ, ਇਸ ਲੇਟੀ ਹੋਈ ਨੂੰ ਪਿਛਲੀ ਯਾਦ ਕਦੇ ਆ ਗਈ ਤੇ ਨਾਲ ਜਦੋਂ ਉੱਠੀ ਤੇ ਨਾਲ ਮਹਾਰਾਣੀ ਜਿੰਦ ਕੌਰ ਕਹਿਣ ਲੱਗੀ, ਯਾ ਰੱਬਾ, ਇਹ ਕਿਹੜਾ ਸੁਪਨਾ ਹੈ? ਸਾਡਾ ਡੁੱਬਿਆ ਹੋਇਆ ਦੁਖਾਂਤ ਪੰਜਾਬ ਦੇ ਨਾਲ, ਉਸ ਦੁਖਾਂਤ ਦਾ ਸੁਪਨਾ ਅੱਜ ਮੈਨੂੰ ਫੇਰ ਬੜੇ ਚਿਰ ਬਾਅਦ ਦਿੱਤਾ ਹੈ। ਪਰ ਹੋਇਆ ਕੀ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੇ ਜਾਣ ਤੋਂ ਬਾਅਦ ਇਸ ਪੰਜਾਬ ਨੂੰ ਐਸੀ ਨਜ਼ਰ ਲੱਗੀ। ਉਹਨਾਂ ਤੋਂ ਬਾਅਦ ਮਹਾਰਾਜਾ ਖੜਕ ਸਿੰਘ, ਇਹ ਵੀ ਡੋਗਰਿਆਂ ਦੀ ਹੇਠ ਚਾਲ ਹੇਠ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਕੰਵਰ ਨੌ ਨਿਹਾਲ ਜੀ, ਉਹਨੂੰ ਵੀ ਸੱਜਾ ਦੇ ਕੇ ਤੇ ਇਸੇ ਤਰ੍ਹਾਂ ਮਾਰ ਦਿੱਤਾ ਗਿਆ। ਪਰ ਯਾਦ ਰੱਖੋ, ਇਹਨਾਂ ਤੋਂ ਬਾਅਦ ਹੀ ਹੁਣ ਸਿੱਖ ਰਾਜ ਹੀ ਜਿਹੜਾ ਇਹ ਵੱਖਰੇ ਵੱਖਰੇ ਸਿਧਾਂਤਾਂ ਨਾਲ ਵੰਡਿਆ ਹੋਇਆ ਹੈ। ਧਿਆਨ ਸਿੰਘ ਡੋਗਰਾ, ਪਰ ਜਿਹਨੇ ਇਸ ਸ਼ੇਰੇ, ਇਸ ਰਾਜ ਭਾਗ ਨੂੰ ਬਰਬਾਦ ਕਰਨ ਦੀਆਂ ਇੱਛਾਵਾਂ, ਉਹਨੇ ਇਕੱਲੇ ਨੇ ਹੀ ਨਹੀਂ, ਲਾਲ ਸਿੰਘ, ਤੇਜਾ ਸਿੰਘ ਤੇ ਨਾਲ ਨਾਲ ਗੁਲਾਬ ਸਿੰਘ ਜੰਮੂ ਵਾਲਾ, ਇਹਨਾਂ ਨੇ ਇਸ ਪੰਜਾਬ ਦੀ ਬੇੜੀ ਨੂੰ ਡੋਬਣ ਦਾ ਪੂਰਾ ਪੂਰਾ ਤਹੱਈਆ ਬਣਾ ਲਿਆ। ਗੁਲਾਬ ਸਿੰਘ ਹੀ ਅੰਗਰੇਜ਼ਾਂ ਨਾਲ ਰਲਿਆ ਹੋਇਆ। ਉਹਨੇ ਇਸ ਕੌਮ ਨੂੰ ਬਰਬਾਦ ਕਰਨ ਵਾਸਤੇ, ਆਓ, 4 ਸਤੰਬਰ 1838 ਈਸਵੀ ਨੂੰ ਇੱਕ ਬਾਲਕ ਨੇ ਜਨਮ ਲਿਆ, ਜਿਹਦਾ ਨਾਮ ਕੰਵਰ ਦਲੀਪ ਸਿੰਘ ਕਰਕੇ ਰੱਖਿਆ। ਇਹ 5 ਕੁ ਸਾਲ ਦਾ ਹੋਇਆ ਤੇ ਇਹਨੂੰ ਤਖਤ ਉੱਤੇ ਬਿਠਾਇਆ ਹੈ। ਇਹਦਾ ਵਜ਼ੀਰ ਬਣਿਆ ਫੇਰ ਹੀ ਕੌਣ? ਪਰ ਵਜ਼ੀਰ ਜਿਹੜਾ ਬਣਦਾ ਹੈ, ਪਹਿਲਾਂ ਤੇ ਬਣਨ ਤੋਂ ਉਹਨੂੰ ਆਪਣੀ ਤਲਵਾਰ ਦੀ ਭੇਟ ਉਤਾਰਨ ਦਿੱਤਾ ਜਾਂਦਾ ਹੈ। ਹੁਣ ਵਜ਼ੀਰ ਬਣਨ ਵਾਸਤੇ ਵੀ ਕੋਈ ਤਿਆਰ ਨਹੀਂ। ਪਰ ਇਧਰ ਚਾਰ ਥੰਮਾਂ ਦੇ ਵਿੱਚੋਂ ਜਿਹੜਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੇ ਰਾਜ ਭਾਗ ਸਥਾਪਿਤ ਕੀਤਾ ਸੀ, ਪਹਿਲਾ ਥੰਮ 14 ਮਾਰਚ 1823 ਈਸਵੀ ਨੂੰ ਕੌਮ ਦੇ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਜੀ, ਉਹ ਟਰਕੀ ਪਹਾੜੀ ਤੇ ਲੜਦਾ ਲੜਦਾ ਸ਼ਹਾਦਤ ਪ੍ਰਾਪਤ ਕਰ ਗਏ। ਇਹ ਖਬਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਮਿਲੀ ਹੈ। ਪਰ ਨਾਲ ਅਕਾਲੀ ਦੀ ਇਸ ਦੇਹ ਉੱਤੇ ਖਲੋ ਕੇ ਉਹਨੇ ਐਸਾ ਵਿਰੜਾ ਪਾਇਆ, ਉਹਨੇ ਆਖਿਆ, ਸਰਦਾਰਾਂ, ਸਦਾ ਦੀਆਂ ਜਿੱਤਾਂ ਜਿੱਤਣ ਵਾਲਾ ਅਕਾਲ ਤਖਤ ਸਾਹਿਬ ਜੀ ਦਾ ਜਥੇਦਾਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਵੀ ਸਜ਼ਾ ਦੇਣ ਵਾਲਾ ਅੱਜ ਸਦਾ ਲਈ ਵਿਛੋੜਾ ਪਾ ਗਏ। ਉਪਰੰਤ ਹੀ 30 ਅਪ੍ਰੈਲ 1837 ਨੂੰ ਦੂਸਰਾ ਥੰਮ੍ਹ ਵੀ ਡਿੱਗਿਆ ਸਰਦਾਰ ਹਰੀ ਸਿੰਘ ਨਲੂਏ। ਪਰ ਯਾਦ ਰੱਖੋ, ਸਰਦਾਰ ਹਰੀ ਸਿੰਘ ਨਲੂਏ ਦੇ ਜਾਣ ਤੋਂ ਬਾਅਦ ਹੀ ਧਿਆਨ ਸਿੰਘ ਜੀ ਨੇ ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਸ ਰਾਜ ਭਾਗ ਦਾ ਥੰਮ੍ਹ ਨੂੰ ਜਦੋਂ ਗਿਆ ਤੇ ਕਹਿੰਦਾ, ਅੱਜ ਮੇਰੀ ਦੂਸਰੀ ਬਾਂਹ ਵੀ ਟੁੱਟ ਗਈ ਹੈ। 27 ਜੂਨ 1839 ਈਸਵੀ ਨੂੰ ਸ਼ੇਰੇ ਪੰਜਾਬ ਵੀ ਅਕਾਲ ਚਲਾਣਾ ਕਰ ਗਏ। ਇਸ ਰਾਜ ਭਾਗ ਨੂੰ ਲੱਗੀ ਹੋਈ ਨਜ਼ਰ ਦੇ ਨਾਲ ਆਖਰਕਾਰ ਹੀ ਇਹ ਰਾਜ ਭਾਗ ਹੀ ਗਦਾਰਾਂ ਦੇ ਹੱਥ ਵਿੱਚ ਆਇਆ ਹੈ, ਜਿਨ੍ਹਾਂ ਅੰਗਰੇਜ਼ਾਂ ਦੇ ਨਾਲ ਸੁਮੇਲ ਕੀਤੀ ਹੈ। ਸ਼ਾਮ ਸਿੰਘ ਅਟਾਰੀ, ਮਹਾਰਾਣੀ ਜਿੰਦ ਕੌਰ ਜੀ, ਹੋਰ ਸਿੱਖ ਸਰਦਾਰਾਂ ਨੂੰ ਲਾ ਕੇ ਇੱਕ ਐਸੀ ਮੀਟਿੰਗ ਕੀਤੀ ਹੈ ਤੇ ਗਦਾਰਾਂ ਨੇ ਛੇੜ ਕੀ ਛੇੜੀ ਖਾਲਸਾ ਫੌਜ ਦੇ ਵਿੱਚ ਗੱਲ। ਉਹਨੇ ਆਖਿਆ, ਅੱਜ ਹੀ ਸਾਨੂੰ ਇਹਨਾਂ ਅੰਗਰੇਜ਼ਾਂ ਨਾਲ ਲੜਾਈ ਲੜਨੀ ਚਾਹੀਦੀ ਹੈ, ਜਿੱਤ ਪ੍ਰਾਪਤ ਕਰਨੀ ਚਾਹੀਦੀ ਹੈ। ਮਹਾਰਾਣੀ ਜਿੰਦ ਕੌਰ ਤੜਫ ਉੱਠੀ। ਉਹਨੇ ਆਖਿਆ, ਸਰਦਾਰੋ, ਅੱਜ ਸਾਡਾ ਘਰ ਜਿਹੜਾ ਪਾਟਾ ਹੋਇਆ ਹੈ, ਪਰ ਪਾਟੇ ਹੋਏ ਘਰ ਦੇ ਅੰਦਰ ਲੜਾਈ ਛੇੜਨੀ ਕੋਈ ਗੱਲ ਚੰਗੀ ਨਹੀਂ। ਇਧਰ ਸ਼ਾਮ ਸਿੰਘ ਅਟਾਰੀ, ਇਹਨੇ ਵੀ ਇਹ ਗੱਲ ਕਹੀ, ਉਹਨੇ ਆਖਿਆ, ਪਾਟਾ ਹੋਇਆ, ਅਸੀਂ ਕਦੀ ਜਿੱਤਾਂ ਨਹੀਂ ਜਿੱਤਾਂਗੇ। ਪਰ ਫਿਰ ਵੀ ਗਦਾਰਾਂ ਨੇ ਇਹ ਲੜਾਈ, ਪਹਿਲੀ ਜਿਹੜੀ ਲੜਾਈਆਂ, ਇਹ ਤਿੰਨ ਲੜਾਈਆਂ ਹਾਰ ਦਾ ਕਾਰਨ ਬਣੀਆਂ। ਪਰ ਯਾਦ ਰੱਖੋ, ਇਹ ਹਾਰ ਦਾ ਕਾਰਨ ਅੱਜ ਹੀ ਜਦੋਂ ਲੜਾਈ ਹਾਰੀ ਜਾ ਰਹੀ ਹੈ, ਆਇਆ ਸਰਦਾਰ ਹੀ ਘੋੜੀ ਉੱਤੋਂ ਚੜ੍ਹਿਆ, ਉਤਰਿਆ ਘੋੜੇ ਉੱਤੋਂ, ਤੇ ਲਾਹੌਰ ਦੇ ਸੰਮਣ ਬੁਰਜ ਵਿੱਚ ਹੀ ਸਦਾ ਦੀਆਂ ਜਿੱਤਾਂ ਜਿੱਤਣ ਦੀ ਆਵਾਜ਼ ਸੁਣਨ ਵਾਲੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਹਿਬੂਬਾ ਮਹਾਰਾਣੀ ਜਿੰਦ ਕੌਰ ਉਡੀਕ ਰਹੀ ਹੈ ਤੇ ਕੰਨਾਂ ਨਾਲ ਵਿਲੜੇ ਲੈ ਰਹੀ ਹੈ ਭਈ ਮੈਨੂੰ ਇਹ ਕਦੋਂ ਸੁਨੇਹਾ ਜਿੱਤਾਂ ਦਾ ਮਿਲਦਾ ਹੈ। ਆਇਆ ਉਹਨੇ ਘੋੜੇ ਉੱਤੋਂ ਉਤਰਿਆ ਤੇ ਆਵਾਜ਼ ਮਾਰ ਕੇ ਕਹਿੰਦੇ, ਮਹਾਰਾਣੀ ਸਾਹਿਬਾ, ਤੇਰੇ ਸਰਦਾਰ ਹੀ ਇਹਨਾਂ ਗਦਾਰਾਂ ਦੇ ਕਾਰਨ ਹਾਰ ਚੁੱਕੇ ਹੈ। ਆਓ ਮਹਾਰਾਣੀ ਜਿੰਦ ਕੌਰ ਨੂੰ ਜਿਵੇਂ ਉਹਨੇ ਆ ਕੇ ਇਸ ਹਾਰ ਦੀ ਇਸ ਖਬਰ ਦਿੱਤੀ, ਉਸ ਵੇਲੇ ਦੀਆਂ ਸਦਰਾਂ ਢਾਡੀ ਜਥਾ ਆਪ ਜੀ ਦੇ ਸਨਮੁਖ ਹੈ, ਇਹ ਉਹ ਕਹਿਣ ਜਾ ਰਿਹਾ।
ਪਹੁੰਚੀ ਖਬਰ ਲਾਹੌਰ ਵਿੱਚ ਜਿੰਦਾਂ ਨੂੰ ਸਾਰੀ। ਪਹੁੰਚੀ ਖਬਰ ਲਾਹੌਰ ਵਿੱਚ ਜਿੰਦਾਂ ਨੂੰ ਸਾਰੀ।
ਪਹੁੰਚੀ ਖਬਰ ਲਾਹੌਰ ਵਿੱਚ ਜਿੰਦਾਂ ਨੂੰ ਸਾਰੀ। ਪਹੁੰਚੀ ਖਬਰ ਲਾਹੌਰ ਵਿੱਚ ਜਿੰਦਾਂ ਨੂੰ ਸਾਰੀ।
ਇਹ ਜੀ ਹੋ ਗਏ ਬੇਈਮਾਨ ਨੇ ਤੇਰੇ ਦਰਬਾਰੀ। ਹੋ ਗਏ ਬੇਈਮਾਨ ਨੇ ਤੇਰੇ ਦਰਬਾਰੀ।
ਹੋ ਗਏ ਬੇਈਮਾਨ ਨੇ, ਮਾਨ ਨੇ, ਮਾਨ ਨੇ। ਹੋ ਗਏ ਬੇਈਮਾਨ ਨੇ ਤੇਰੇ ਦਰਬਾਰੀ। ਹੋ ਗਏ ਬੇਈਮਾਨ ਨੇ ਤੇਰੇ ਦਰਬਾਰੀ।
ਇਹ ਜੀ ਨਿਮਕ ਖਾਂ ਸਰਕਾਰ ਦਾ, ਸਰਕਾਰ ਦਾ, ਸਰਕਾਰ ਦਾ। ਨਿਮਕ ਖਾਂ ਸਰਕਾਰ ਦਾ ਸੋ ਕੀਤਾ ਭਾਰੀ। ਨਿਮਕ ਖਾਂ ਸਰਕਾਰ ਦਾ ਸੋ ਕੀਤਾ ਭਾਰੀ।
ਨਿਮਕ ਖਾਂ ਸਰਕਾਰ ਦਾ, ਜੋ ਕੀਤਾ ਭਾਰੀ। ਨਿਮਕ ਖਾਂ ਸਰਕਾਰ ਦਾ ਜੋ ਕੀਤਾ ਭਾਰੀ। ਨਿਮਕ ਖਾਂ ਸਰਕਾਰ ਦਾ ਜੋ ਕੀਤਾ ਭਾਰੀ।
ਇਹ ਜੀ ਤੇਜਾ ਸਿੰਘ ਤੇ ਲਾਲ ਸਿੰਘ ਕਰ ਗਏ ਗਦਾਰੀ। ਤੇਜਾ ਸਿੰਘ ਤੇ ਲਾਲ ਸਿੰਘ ਕਰ ਗਏ ਗਦਾਰੀ।
ਓ ਤੇਜਾ ਸਿੰਘ ਤੇ ਲਾਲ ਸਿੰਘ ਕਰ ਗਏ ਗਦਾਰੀ। ਤੇਜਾ ਸਿੰਘ ਤੇ ਲਾਲ ਸਿੰਘ ਕਰ ਗਏ ਗਦਾਰੀ।
ਇਹ ਜੀ ਜਿੱਤੀ ਬਾਜੀ ਸਿੰਘਾਂ ਦੀ ਇਹਨਾਂ ਦੁਸ਼ਟਾਂ ਹਾਰੀ। ਜਿੱਤੀ ਬਾਜੀ ਸਿੰਘਾਂ ਦੀ ਇਹਨਾਂ ਦੁਸ਼ਟਾਂ ਹਾਰੀ।
ਓ ਜਿੱਤੀ ਬਾਜੀ ਸਿੰਘਾਂ ਦੀ ਇਹਨਾਂ ਦੁਸ਼ਟਾਂ ਹਾਰੀ।
ਜਿੱਤੀ ਬਾਜੀ ਸਿੰਘਾਂ ਦੀ ਇਹਨਾਂ ਦੁਸ਼ਟਾਂ ਹਾਰੀ।
ਇਹ ਤੋੜ ਗਏ ਪੁਲ ਬੇੜੀਆਂ, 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 ਤੋੜ ਗਏ ਪੁਲ ਬੇੜੀਆਂ ਓ ਜਾਂਦੀ ਵਾਰੀ। ਤੋੜ ਗਏ ਪੁਲ ਬੇੜੀਆਂ ਓ ਜਾਂਦੀ ਵਾਰੀ।
ਉਹ ਤੋੜ ਗਏ ਪੁਲ ਬੇੜੀਆਂ ਓ ਜਾਂਦੀ ਵਾਰੀ। ਤੋੜ ਗਏ ਪੁਲ ਬੇੜੀਆਂ ਓ ਜਾਂਦੀ ਵਾਰੀ।
ਮਹਾਰਾਣੀ ਜਿੰਦ ਕੌਰ ਸੁਮਨ ਬੁਰਜ ਵਿੱਚ ਖਲੋਤੀ ਹੋਈ। ਸਰਦਾਰ ਨੇ ਮਾਰਿਆ ਹਾਰ ਦਾ ਨਾਰਾ ਤੇ ਕਹਿੰਦਾ, ਮਹਾਰਾਣੀ ਜਿੰਦ ਕੌਰ, ਸਿੰਘਾਂ ਦੀ ਮੁੱਠੀ ਇਹਨਾਂ ਦੀ ਤਲਵਾਰ ਨਹੀਂ ਖੁੰਡੀ ਹੋਈ। ਤੇਰੇ ਦਰਬਾਰੀ ਜਿਹੜੇ ਆ, ਇਹ ਬੇਈਮਾਨ ਹੋ ਗਏ। ਇਹ ਨਮਕ।